ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਬੀਰ ਸਿੰਘ, ਸਿਹਤ ਮੰਤਰੀ ਪੰਜਾਬ। ਅੱਜ ਅਸੀਂ ਜਿਹੜੇ ਸਟੇਕ ਹੋਲਡਰ ਆ ਸਾਰੇ ਜਿੰਨੇ ਵੀ ਉਹ, ਚਾਹੇ ਉਹ ਮਿਨਿਸਟਰ ਹੋਵੇ, ਸੈਕਟਰੀ, ਐਡਮਿਨਿਸਟ੍ਰੇਟਰ, ਸੈਕਟਰੀ, ਸਾਰੇ ਡਿਪਾਰਟਮੈਂਟ ਦੇ ਜਿਹੜੇ ਸਾਡੇ ਅਫਸਰ ਸਾਹਿਬਾਨ ਆ, ਜਿੰਨੇ ਵੀ ਡਰੱਗ ਐਡਿਕਸ਼ਨ ਨਾਲ, ਮੈਂਟਲ ਹੈਲਥ ਨਾਲ ਡੀਲ ਕਰਦੇ, ਔਰ PGI ਤੋਂ ਔਰ ਆਲ ਇੰਡੀਆ ਇੰਸਟੀਚਿਊਟ ਤੋਂ ਐਕਸਪਰਟਸ, ਪੰਜਾਬ ਦੇ ਜਿਹੜੇ ਪ੍ਰਾਈਵੇਟ ਪ੍ਰੈਕਟੀਸ਼ਨਰਸ ਹੈ, ਸਮਾਜ ਭਲਾਈ ਦਫ਼ਤਰ ਤੋਂ, ਪੁਲਿਸ ਤੋਂ ਔਰ ਜਿੰਨੇ NGOs ਦੇ ਹੈਗੇ ਆ, ਉਹਨਾਂ ਨੂੰ ਸਾਰਿਆਂ ਦਾ ਅਸੀਂ ਇੱਕ brainstorming session, symposium ਇੱਕ ਦਿਨ ਦਾ ਅਸੀਂ ਰੱਖਿਆ ਹੈਗਾ, ਜਿਹਦੇ ਵਿੱਚ ਉਹ ਪੰਜਾਬ ਦੇ ਜਿੰਨੇ ਵੀ ਮੈਂਟਲ ਹੈਲਥ ਦੇ ਇਸ਼ੂ ਆ, ਚਾਹੇ ਡਰੱਗ ਐਡਿਕਸ਼ਨ ਦੀ ਪ੍ਰੋਬਲਮ ਹੋਵੇ, ਕਿਸਾਨਾਂ ਦੇ ਵਿੱਚ ਸੁਸਾਈਡ ਦਾ ਮਸਲਾ ਹੋਵੇ, ਸਟੂਡੈਂਟਸ ਦੇ ਵਿੱਚ ਸੁਸਾਈਡ ਦਾ ਮਸਲਾ ਹੋਵੇ, ਜਿਸ ਤਰ੍ਹਾਂ ਸਾਡੇ ਹੁਣ ਬੰਦੇ ਡਿਪੋਰਟ ਹੋ ਕੇ ਆ ਰਹੇ ਆ, ਉਹਨਾਂ ਦੇ ਵਿੱਚ ਜਿਹੜੇ ਸਾਈਕੋਲੋਜੀਕਲ, ਉਹਨਾਂ ਦੇ ਡਿਪਰੈਸ਼ਨ ਸਾਰੀ ਜਿਹੜੀ ਉਹਨਾਂ ਦੇ ਨਾਲ ਕਿੱਦਾਂ ਡੀਲ ਕਰਨਾ, ਇਹ ਸਾਰੀਆਂ ਪ੍ਰੋਬਲਮ ਦੇ ਡੀਲ ਕਰਨ ਵਾਸਤੇ ਅਸੀਂ ਇੱਕ ਮੈਂਟਲ ਹੈਲਥ ਪਾਲਿਸੀ ਜਿਹੜੀ ਆ ਪੰਜਾਬ ਦੀ ਬਣਾਉਣ ਜਾ ਰਹੇ ਆ। ਤੇ ਅੱਜ ਅਸੀਂ ਜਿਹੜੇ ਸਿਹਤ ਮਹਿਕਮੇ ਨਾਲ ਸੰਬੰਧਿਤ ਜਾਂ NGOs ਜਾਂ ਜਿਹੜੇ ਐਕਸਪਰਟਸ ਆ ਜਾਂ ਜਿਹੜਾ ਮਹਿਕਮਾ ਹੈਗਾ, ਉਹਨਾਂ ਦੇ ਸਾਰੇ ਸਾਰੇ ਜਣੇ ਡਿਸਕਸ਼ਨ ਕਰ ਰਹੇ ਆ। ਇਸ ਤੋਂ ਬਾਅਦ ਅਸੀਂ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਹੈ, ਸਿੱਖਿਆ ਦਾ ਮਹਿਕਮਾ ਹੈਗਾ, ਸਮਾਜ ਭਲਾਈ ਦਾ ਮਹਿਕਮਾ ਹੈਗਾ, ਵੱਡੀਆਂ ਵੱਡੀਆਂ NGOs ਹੈਗੀਆਂ, ਉਹ ਸਾਰੇ ਉਹਨਾਂ ਦੇ ਨਾਲ ਵੀ ਅਸੀਂ ਡਿਸਕਸ਼ਨ ਕਰਾਂਗੇ ਔਰ ਉਸ ਤੋਂ ਬਾਅਦ ਇੱਕ ਪਾਲਿਸੀ ਲੈ ਕੇ ਆਵਾਂਗੇ। ਉਸ ਤੋਂ ਬਾਅਦ ਇਹ ਅਸੈਂਬਲੀ ਵਿੱਚ ਜਾਏਗਾ, ਮਾਨਯੋਗ ਮੁੱਖ ਮੰਤਰੀ ਸਾਹਿਬ ਕੋਲ ਜਾਏਗਾ ਕੈਬਨਿਟ ਅਪਰੂਵਲ ਵਾਸਤੇ, ਤੇ ਇੱਕ ਮੈਂਟਲ ਹੈਲਥ ਪਾਲਿਸੀ ਲੈ ਕੇ ਜਾਵਾਂਗੇ, ਜਿਹਦੇ ਨਾਲ ਕਿ ਅਸੀਂ ਪੰਜਾਬ ਦੇ ਬੱਚੇ ਜਿਹੜੇ ਸਾਡੇ ਨਸ਼ਿਆਂ ਦੇ ਵਿੱਚ ਜਾ ਰਹੇ ਆ ਕਿਸੇ ਵਜ੍ਹਾ ਨਾਲ, ਉਹਦੇ ਕਾਰਨ ਕੀ ਹੈ, ਉਹਦਾ ਹੱਲ ਕੀ ਹੈ, ਉਹਦਾ ਹੱਲ ਦਿਆਂਗੇ ਔਰ ਇੱਕ ਨਵੀਂ ਪਾਲਿਸੀ ਲੈ ਕੇ ਆਵਾਂਗੇ। ਸੁਸਾਈਡਸ ਬੰਦ ਕਰਾਉਣ ਵਾਸਤੇ ਪਾਲਿਸੀ ਲੈ ਕੇ ਆਵਾਂਗੇ। ਬੱਚਿਆਂ ਦੇ ਵਿੱਚ ਐਡਿਕਸ਼ਨ ਨਾ ਹੋਵੇ, ਤਾਂ ਕਿ ਹੋਰ ਬੱਚੇ ਨਸ਼ਿਆਂ ਦੇ ਵਿੱਚ ਨਾ ਜਾਣ, ਉਹਦੇ ਵਾਸਤੇ ਇੱਕ ਪਾਲਿਸੀ ਲੈ ਕੇ ਆਵਾਂਗੇ। ਤੇ ਇਹ ਸਾਡਾ ਇੱਕ ਉਪਰਾਲਾ ਹੈਗਾ ਤੇ ਮੈਂ ਉਮੀਦ ਕਰਦਾ ਕਿ ਇਹਦੇ ਵਿੱਚ ਸਾਰੇ ਜਣੇ ਆਪਣਾ ਆਪਣਾ ਯੋਗਦਾਨ ਪਾਉਣਗੇ ਤੇ ਆਪਾਂ ਪੰਜਾਬ ਨੂੰ, ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਕਹਿੰਦੇ ਆ, ਰੰਗਲਾ ਪੰਜਾਬ ਬਣਾਉਣ ਵਿੱਚ ਕਾਮਯਾਬ ਹੋਵਾਂਗੇ। ਬਹੁਤ ਬਹੁਤ ਧੰਨਵਾਦ।